ਸਟੈਲੋ ਹੈ।
ਤੂੰ ਜਾ, ਮੈਂ ਅੱਧੀ ਗਲੀ ਚ ਆਈ ਆ, ਮੈਂ ਤੂੰ ਜਾ ਉਡਾੜੇ।
ਸਟੈਲੋ। ਜਮਾ ਨਹੀਂ, ਇਹ ਲੱਗੀ ਆ ਭਾਂਡਿਆਂ ਦੇ ਬਰਤਨ ਨੂੰ ਪੂਰੇ ਸਾਫ਼ ਕਰਨ, ਕਿਉਂਕਿ ਦੋ ਦਿਨ ਹੋ ਗਏ ਭਾਂਡਿਆਂ ਦੇ ਉੱਤੇ ਨੇ।
ਹੋਰ।
ਕੀ ਹਾਲ ਚਾਲ ਆ ਸਾਰਿਆਂ ਦਾ? ਹੋਰ ਸਾਰੇ ਠੀਕ ਹੋ? ਤੇ ਆਪਾਂ ਲੈ ਰੱਖਿਆ ਕੰਬ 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 ਕਹਿਣਾ ਕਹਿਣਾ ਕਿ ਕੰਬਲ, ਤੇ ਧੁੱਪ ਤਾਂ ਨਿਕਲੂਗੀ ਬਹੁਤ ਵਧੀਆ, ਪਰ ਹਵਾ ਚੱਲਦੀ ਹੈ ਠੰਡੀ ਠੰਡੀ। ਤੇ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਤੁਸੀਂ ਤਾਂ ਅੱਜ ਹਜੇ ਕੋਈ ਵੀ ਨਹੀਂ ਆਏਗਾ ਤੇ ਆਸੇ ਪਾਸੇ ਵੀ ਹਜੇ ਬਿਸਤਰਿਆਂ 'ਚ ਬੈਠੇ। ਤੇ ਆ ਸਾਡੀ ਨੈਂਸੀ ਵੀ ਲੈ ਬਾਹਰ ਖੋਲ ਕੇ ਬੈਠੀ ਆ। ਅੰਦਰ ਚੱਲਦੇ ਆਪਾਂ ਘਰੇ। ਤੇ ਦੀਦਾ ਕੋਈ ਕੋਈ ਵੀ ਹੈ ਨਹੀਂਗਾ, ਪਤਾ ਨਹੀਂ ਕਿੱਥੇ ਗਏ ਵੇ ਸਾਰੇ ਦੇ ਸਾਰੇ। ਉਹ ਬੈਠੇ ਦੋ ਆ, ਬੈਠੇ ਦੋ ਜਣੇ ਸਾਡੇ, ਸਾਡਾ ਕਾਰਤਿਕ ਆ।
ਮੇਰੀ ਗੱਲ ਕਰੋ ਮੰਮੀ ਨਾਲ।
ਮੰਮੀ ਨਾਲ ਗੱਲ ਕਰ। ਓਏ
ਤੇਰੀ ਹੈ।
ਕਾਰਤਿਕ, ਕਾਰਤਿਕ ਇੱਧਰ ਆਈ। ਇਹ
ਕਿਹਦੇ ਫੋਨ ਤੋਂ ਫੋਨ ਕਰਿਆ ਸੀ?
ਇਹ ਕਾਰਤਿਕ ਬੈਠਾ ਹੈ। ਤੇ ਇੱਧਰ ਸਾਡੇ ਸਾਡੀ ਜਨਤਾ ਹੋਈ ਜਾਂਦੀ ਹੈ ਤਿਆਰ। ਯੋ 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 ਆ ਯੋ ਯੋ, ਉਹ ਆ ਗਿਆ ਯੋ ਯੋ ਹਨੀ ਸਿੰਘ। ਉਹ ਆ ਗਿਆ ਸਾਡਾ ਗੈਂਗਸਟਰ ਵੈਨ, ਆ ਵੀ ਗੈਂਗਸਟਰ ਟੂ ਹੈ। ਆ ਹੈਗਾ ਸਾਡਾ ਵਾਲ ਕਟਾਇਆ ਫੁੱਲ ਬਣਾਉਣ ਵਾਲਾ ਬੰਦਾ, ਵਾਲ ਫੁੱਲ ਬਣਾ ਕੇ ਖੁਸ਼ ਆ ਸਿਰ ਤੇ। ਤੇ ਉਹ ਸਾਡਾ ਹੈਗਾ ਕਾਲੂ। ਚਲੋ ਇਹ ਜਾਂਦੇ ਆ ਸੱਚ, ਆਜੋ ਬਾਹਰ ਮੁੰਡਿਓ। ਆ ਕੀ ਕਰਾ
ਕਰੈਕਟਰ ਸੱਦੇ ਨਵੇਂ ਐਤਕੀ।
ਆ ਐਤਕੀ ਸਾਰੇ ਨਵੇਂ ਕਰੈਕਟਰ ਸੱਦੇ ਕੇ ਪਹਿਲਾਂ ਵਾਲੇ ਪੁਰਾਣੇ ਹੈਗੇ। ਚੱਲ ਕੋਈ ਨੀ, ਹੁਣ ਜਾਂਦੇ ਆ ਬਾਹਰ ਨੂੰ, ਇਹ ਤੇ ਇਹ ਜਾਂਦੇ ਲੰਗਰ ਤੇ। ਚੱਲ ਇਹ ਲੰਗਰ ਤੇ ਚੱਲਿਆ, ਲੰਗਰ ਪਾੜ ਵੀ ਆਏ ਹੋਏ ਆ, ਰੋਟੀ ਪਾੜ।
ਲੰਗਰ ਪਾੜ ਵੀ ਆਇਆ ਹੋਇਆ। ਰੋਟੀ ਪਾੜ।
ਤੇ ਆਹ ਕੀ ਹੈ?
ਇਹ ਪਕੌੜੇ ਪਾੜ।
ਇਹ ਪਕੌੜੇ ਪਾੜ ਹੈ, ਸਹੀ ਗੱਲ ਹੈ। ਚਲੋ ਪਹੁੰਚ, ਮੈਨੂੰ ਫੋਨ ਕਰਦੇ ਜਾ ਕੇ, ਤੇ ਮੈਂ ਵੀ ਜਾਊਂਗਾ ਫਿਰ ਉਹਨਾਂ ਨਾਲ। ਮੈਂ ਰੈਡੀ ਨਾ ਹੋ ਕੇ ਤੇ ਠੰਡ ਦਾ ਲੈਂਦੇ ਆਨੰਦ ਮਾਣਦੇ ਆ। ਧੁੱਪ ਬਹੁਤ ਨਿਕਲ ਗਈ ਤੇ ਆਪਾਂ ਆ ਗਏ ਛੱਤ ਤੇ। ਇੱਧਰ ਸਾਡੀ ਕੰਮੂ ਗਈ ਹੈ ਡਿਸਟੈਲੋ, ਉਹੀ ਉਹ ਥੱਲੇ ਫਿਰਦਾ।
ਕਿਵੇਂ ਨੇ ਕਦੇ ਬਣਾਇਆ ਸੀ, ਅੱਜ ਫੇਰ ਲੱਗ ਗਿਆ ਗਾ।
ਹਾਂ, ਉਹ ਆ ਗਈ ਸਾਡੀ ਸਟੈਲੋ।
ਆ ਤੂੰ ਹੀ ਵਾਲੀ।
ਤੇ ਆਸੇ ਪਾਸੇ ਦਾ ਮਾਹੌਲ ਵੇਖ ਘੈਂਟ ਨਾ, ਧੁੱਪ ਚੜ ਗਈ ਵਧੀਆ। ਆ ਬਾਬਾ ਜੈ ਬਾਲਾ ਜੀ, ਸਾਲਾ ਸਰ ਕੇ ਬਾਲਾ ਜੀ। ਇਹ ਆਪਣਾ WhatsApp ਕੱਲ੍ਹ ਆਪਾਂ ਟੈਂਕੀ ਤੇ ਚੜੇ ਸੀਗੇ। ਚਲੋ ਆਪਾਂ ਚੱਲਦੇ ਥੱਲੇ। ਆਪਾਂ ਹੋ ਗਏ ਬਿਲਕੁਲ ਰੈਡੀ। ਤੇ ਆ ਸਾਡਾ ਫਿਰਦਾ ਪਾਵਾ, ਤੁਹਾਨੂੰ ਦਿਖਾਉਣਾ ਹੈ। ਓਏ ਪਾਵੇ, ਕਿੱਥੇ ਚੱਲਾਂ? ਕਿ ਚੱਲਾਂ? ਖੇਡਣ ਜਾਂਦਾ। ਤੇ ਇੱਧਰ ਆ ਤਾਈ ਬੈਠੀ ਹੈ ਤਾਂ ਸਾਡੀ ਸ਼ੀਸ਼ਾ, ਸ਼ੀਸ਼ਾ ਨੇ ਕਿ ਮੂੰਹ ਰਸਾਇਆ ਕਰ ਰੱਖਿਆ ਹੈ ਸ਼ੀਸ਼ਾ। ਚੱਲ ਕੋਈ ਨਹੀਂ। ਸ਼ੀਸ਼ਾ ਕੀ ਬੱਕਰੀ ਵੀ ਉਹ ਬੰਨੀ ਵੀ ਹੈ, ਪਤਾ ਨਹੀਂ ਸ਼ੀਸ਼ਾ ਬੱਕਰੀ ਨੂੰ ਮਾਰਦੀ ਕਿ ਬੱਕਰੀ ਸ਼ੀਸ਼ਾ ਨੂੰ ਮਾਰਦੀ ਹੈ। ਲੜਦੀਆਂ ਬਹੁਤ ਆ ਪਰ ਦੋਨੇ। ਤੋ ਸਾਡੇ ਬੱਚਾ ਪਾਰਟੀ ਫਿਰਦੇ ਫਤਿਹ ਵਰਗੇ। ਉਹ ਹੈਗਾ ਦਰ ਦਾ ਪ੍ਰਿੰਸ ਤੇ ਹੈਗਾ ਫਤਿਹ, ਤੇ ਆ ਹੈਗੀ ਸਾਡੀ ਸਟੈਲੋ।
ਤੂੰ ਰਹਿਣ ਦੇ ਹੁਣ, ਮੈਂ ਮੈਂ ਤਾਂ ਗਲੀ 'ਚ ਬੈਠਣ ਲੱਗੀ ਹੈਗੀ।
ਆ ਸਾਡੀ ਸਟੈਲੋ, ਆ ਸਾਡੀ ਸਟੈਲੋ ਹੈ।
ਤੂੰ ਜਾ, ਮੈਂ ਅੱਧੀ ਗਲੀ ਚ ਆਈ ਆ, ਮੈਂ ਤੂੰ ਜਾ ਉਡਾੜੇ।
ਸਟੈਲੋ ਜਮਾ ਨਹੀਂ, ਇਹ ਲੱਗੀ ਆ ਭਾਂਡਿਆਂ ਦੇ ਬਰਤਨ ਨੂੰ ਪੂਰੇ ਸਾਫ਼ ਕਰਨ, ਕਿਉਂਕਿ ਦੋ ਦਿਨ ਹੋ ਗਏ ਭਾਂਡਿਆਂ ਦੇ ਉੱਤੇ ਨੇ।
ਹੋਰ ਕੱਲ ਤਾਂ ਤੂੰ ਧੋ ਕੇ ਗਿਆ ਸੱਜ ਮੈਂ ਧੋਣੀ।
ਠੰਡ ਵਾਲੀ ਸੀਗੀ। ਤੇ ਹੋਰ ਠੰਡ ਹੈ ਨਹੀਂ, ਠੰਡ ਸੀ ਨਾ ਤਾਂ ਕਰਕੇ।
ਤੂੰ ਜਾ ਉਡਾੜੇ, ਮੇਰੀ ਵੀਡੀਓ ਨਾ ਬਣਾ। ਮੈਂ ਤੈਨੂੰ ਦੱਸ ਅੱਜ ਪਾਈ ਨਾ।
ਤੇਰੀ ਵੀਡੀਓ ਤੇਰੀ ਕਿਹਨੇ ਵੀਡੀਓ ਬਣਾਈ ਹੈ?
ਕੱਲ ਸ਼ਮੀਲਾ ਲੜਦਾ ਆਂਦਾ ਇਸ ਤੇ ਨਹੀਂ ਬਣਾਉਣੀ ਵੀਡੀਓ।
ਚੱਲ ਕੋਈ ਗੱਲ ਨਹੀਂ, ਨਹੀਂ ਬਣਾਉਂਦੇ ਆਪਾਂ, ਗੱਲ ਆ ਕੋਈ ਵੈਸੇ ਉਹ ਤਾਂ ਕੋਈ ਚੱਕਰ ਹੀ ਨਹੀਂ ਗਾ, ਆ ਤਾਂ ਜਾਊਗੀ ਵੀਡੀਓ।
ਤੂੰ ਪਾਉਣੀ ਨਹੀਂ ਭਰਾ ਬਣ ਕੇ, ਭਰਾ ਬਣ ਕੇ ਪਾਉਣੀ।
ਚਲੋ
ਮੈਂ ਭੌਂਕਦਾ ਰਹਿੰਦਾ।
ਆ ਬੈਠੀਆਂ, ਆਪਾਂ ਚੱਲਦੇ ਆ ਡੱਬ ਵਾਲੀ ਨੂੰ। ਆਪਣਾ ਬਾਈਕ ਰੈਡੀ ਹੈ ਤੇ ਬੰਦੇ ਆ ਖੜੇ ਹੈਗੇ ਆਪਣੇ ਜਾਣ ਵਾਲੇ। ਤੂੰ ਕਿੱਧਰ ਚੱਲਿਆ? ਤੇ ਆਹ ਸਾਡਾ ਡੋਗੀ। ਅਸੀਂ ਵੀ ਚੱਲਦੇ ਆ ਡੱਬ ਵਾਲੀ ਨੂੰ। ਤੇ ਮੰਮੀ ਬੈਠੇ ਟੌਰ ਨਾਲ, ਮੋਟਰ ਲੱਗੀ ਪਈ ਆ। ਓ ਮੰਮੀ ਤੇ ਛੱਡੋ ਖੜਾ ਤੁਸੀਂ। ਆਹ ਦੇਖੋ ਲੈ, ਪ੍ਰਧਾਨ ਸਾਹਿਬ ਸਾਡੇ ਮੰਜੇ ਤੇ ਟੌਰ ਨਾਲ ਪਈ ਲੈ। ਇੰਨੇ ਆਰਾਮ ਨਾਲ ਤਾਂ ਮੈਨੂੰ ਵੀ ਨਹੀਂ ਪੈਣਾ ਆਉਂਦਾ ਕਿ ਜਿੰਨਾ ਆਰਾਮ ਨਾਲ ਇਹ ਪਈ ਹੈ।
ਰਾਤ ਨੂੰ ਵੀ ਐਂ ਪੈਂਦੀ ਮੇਰੇ ਨਾਲ।
ਇਹ ਰਾਤ ਨੂੰ ਵੀ ਐਂ ਸੌਂਦੀ ਹੈ। ਚਲੋ ਜੀ, ਆਪਾਂ ਚੱਲਦੇ ਡੱਬ ਵਾਲੀ। ਆਪਾਂ ਜਾ ਰਹੇ ਹਾਂ ਉਧਰ ਦੂਜੇ ਘਰੇ, ਉਹਨਾਂ ਨਾਲ ਕਰਦੇ ਹਾਂ ਵਲੌਗਿੰਗ ਸ਼ੂਟ। ਪਤਾ ਨਹੀਂ ਕੀ ਕਰੀ ਜਾਂਦੇ ਹੋਣਗੇ। ਪਿੰਡ ਵੀ ਦੀ ਚੱਲਦੇ ਹਾਂ, ਚਲੋ ਇੱਧਰ ਦੀ ਚੱਲਦੇ ਹਾਂ। ਸਾਰੀ ਸੰਗਤ ਇੱਧਰ ਹੀ ਜਾਂਦੀ ਹੈ, ਇੱਧਰ ਨਾਕਾ ਲੱਗਿਆ ਹੋਊਗਾ। ਏ ਹੇ ਹੇ ਹੇ, ਚਲੋ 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 ਇੱਧਰ ਦੀ। ਹਾਂ, ਇੰਨਾ ਆਹ ਸਮਾਨ ਵੇਚਣ ਵਾਲੇ ਵੀ ਇਹਦੇ ਨਾਲ ਮਗਰੇ ਅਸੀਂ ਆ ਕਿ ਸਮਾਨ ਵੇਚਣ ਵਾਲੇ ਦੇ ਪਹੁੰਚ ਗਏ ਇੱਧਰ। ਠਲ ਤਾਂ ਬਾਈਕ ਤੇ ਧਰੀ ਜਾਂਦਾ ਕਾਫੀ। ਤੇ ਆ ਸਾਡੇ ਦੋ ਆਈਟਮਾਂ। ਉਹ ਵੇਲਾ ਕੁੱਤੀ ਨੂੰ ਘੁਮਾਉਂਦਾ ਫਿਰਦਾ ਹੈਗਾ। ਇਹ ਇਹ ਬਾਰ ਬਾਰ ਕੀ ਕੀ ਹੈ?
Like share like share and comment and subscribe.
ਆ ਚਲੋ ਜੀ, ਆਪਾਂ ਚੱਲਦੇ ਘਰੇ ਤੇ ਇਹਨਾਂ ਨੇ ਬਿਸਤਰੇ ਵਗੈਰਾ ਕੱਢ ਰੱਖਿਆ ਬਾਹਰ ਕਿਉਂਕਿ ਲਵਾਉਂਦਾ ਧੁੱਪ। ਤੇ ਆ ਹੈਗੀ ਹੈ ਭੂਆ ਪਰ ਲੋ। ਤੇ ਇੱਧਰ ਆ ਸਾਡੀ ਗਾਚੀ ਹੈਗੀ, ਜਿਹਨੂੰ ਵਿਚਾਰੇ ਨੂੰ ਚੁੱਲ੍ਹੇ ਨਾਲ ਬੰਨਿਆ ਹੋਇਆ ਹੈ। ਬਸ ਦੋ ਮਿੰਟਾਂ ਨੂੰ ਹੋਰ ਚੁੱਲ੍ਹੇ ਨਾਲ ਫਿਰ ਚਿਪਕ ਜੂਗੀ।
ਉਹ ਭਰਾਵਾ, ਚੁੱਲ੍ਹੇ ਨੇ ਚਿਪਕਿਆ ਰਹੇ ਨਾ।
ਹਾਂ, ਇਹ ਚੁੱਲ੍ਹੇ ਦੀ ਮਹਾਰਾਥੀ।
ਖਾਏ ਲੰਗਰ?
ਅਸੀਂ ਖਾ ਵੀ ਆਏ, ਛਕ ਵੀ ਆਏ, ਹਨਾ ਵੀ?
ਨਹੀਂ, ਰਾਤ ਨੂੰ ਤੁਸੀਂ ਸਮੋਸੇ ਖਾਏ?
ਹਾਂ
ਉਹ ਤਾਂ ਕਰਦੇ ਰਹਿੰਦੇ ਆ, ਆਏ ਤਾਂ ਆਏ।
ਹਾਂ।
ਸਾਡੇ ਵਾਸਤੇ ਕੀ ਲਿਆਏ?
ਔਰ ਬੁੜੀਆਂ ਖਾਂਦੀਆਂ ਨਹੀਂ ਸਮੋਸੇ। ਹਾਂ, ਅਸੀਂ ਤਾਂ ਆਪ ਲੰਗਰ ਉੱਥੋਂ ਖਾ ਕੇ ਆਏ ਹਾਂ, ਹਨਾ ਵੀ? ਉਹ ਸਾਡੀ ਕਿਰਪੀ ਹੈ। ਉਹਨੂੰ ਤਾਂ ਜ਼ੂਮ ਕਰਕੇ ਦਿਖਾਓ। ਇਹ ਐ ਹੋਰੀ ਉਹ ਚੱਲਾਂ ਮੰਡੀ ਮੈਂ, ਚੱਲ ਦੋ।
ਸਾਨੂੰ ਵੀ ਲੈ ਚੱਲੋ।
ਸੋਨੂੰ ਨਹੀਂ ਲੈਂਦਾ, ਮੈਂ ਮੰਡੀ ਚੱਲਾਂ। ਸੋ ਕੀ ਪਤਾ ਕਿੱਥੇ ਜਾਊਂਗਾ। ਤੇ ਆ ਵੇਖ, ਆਹ ਹੈਗਾ ਆਪਣਾ ਬਾਈਕ, ਆ ਵੇਖੀ। ਤੇ ਆ ਆ ਆ ਇਹਨੂੰ ਹੋਰ ਦਾ ਕੰਮ ਹੈ ਨਹੀਂ, ਇਹਨੂੰ ਕੁੱਤੀ ਲਿਆ ਦੇ ਤੇ ਕੁੱਤੀ ਘੁਮਾਉਂਦਾ ਫਿਰਦਾ ਜਾਂਦਾ, ਪੜਦਾ ਹੈ ਨਹੀਂਗਾ।
ਆਹ ਮੁੰਡਾ ਆਹੀ ਕਰਨਾ ਇਹਨੇ ਕੰਮ।
ਤੇ ਉਹ ਜਾਂਦਾ ਆਪਣੀ ਫਿਰਦੀ ਉਧਰ।
ਆ ਚੱਲ ਤੂੰ ਵੀ ਦਿਖਾ ਦੇ।
ਸਾਰੇ ਚੁੱਭ ਰਹੇ ਆਪਣੇ ਕਰੈਕਟਰ, ਸਾਰੇ ਤਕੜੇ ਹੈਗੇ। ਚਲੋ ਇਹ ਬੱਦਲ ਵੇਖ ਕਿੱਡੇ ਘੈਂਟ ਆ। ਆਪਾਂ ਚੱਲਦਾ ਡਬਲ ਨੂੰ।